Italy ਦੇ ਦੂਸਰੇ ਰਾਸ਼ਟਰਪਤੀ ਲੂਈਜੀ ਇਨਾਉਦੀ, ਜਿਨ੍ਹਾਂ ਨੇ ਉੱਨੀ ਸੌ ਅਠਤਾਲੀ ਤੋਂ ਲੈ ਕੇ ਉੱਨੀ ਸੌ ਪਚਵੰਜਾ ਤੱਕ Italy ਦੇ ਦੂਸਰੇ ਰਾਸ਼ਟਰਪਤੀ ਵਜੋਂ ਸੇਵਾ ਨਿਭਾਈ, ਇਸ ਮਹਾਨ ਸ਼ਖਸੀਅਤ ਦਾ ਇੱਕ ਸੌ ਪੰਜਾਹਵਾਂ ਜਨਮ ਦਿਨ Italy ਸਰਕਾਰ ਨੇ ਬਹੁਤ ਜ਼ਿਆਦਾ ਵਧੀਆ ਢੰਗ ਦੇ ਨਾਲ ਇਸ ਵਾਰ ਮਨਾਇਆ ਕਿ ਬੱਚਿਆਂ ਦੇ ਵਿੱਚ, Italy ਭਰ ਦੇ ਬੱਚਿਆਂ ਦੇ ਵਿੱਚ ਇੱਕ ਵਿਸ਼ੇਸ਼ ਪੱਤਰ ਮੁਕਾਬਲਾ ਕਰਵਾਇਆ ਗਿਆ, ਜਿਸ ਵਿੱਚ ਬੱਚਿਆਂ ਨੇ ਕਿ ਰਾਸ਼ਟਰਪਤੀ ਸਾਹਿਬ ਜੀ ਦੀ ਸ਼ਖਸੀਅਤ ਨੂੰ ਬਿਆਨ ਕਰਨਾ ਸੀ। ਤੇ ਮਾਣ ਦੀ ਗੱਲ ਹੈ ਭਾਰਤੀ ਭਾਈਚਾਰੇ ਲਈ, ਸਿੱਖ ਭਾਈਚਾਰੇ ਲਈ ਕਿ ਭਾਰਤੀ ਮੂਲ ਦੀ ਸਿਮਰਤ ਕੌਰ, ਜਿਹੜੀ ਕਿ ਕਰਮੋਨਾ ਵਿਖੇ ਗ੍ਰਾਫਿਕ ਤੇ ਕਮਿਊਨੀਕੇਸ਼ਨ ਦੀ ਵਿਦਿਆਰਥਣ ਆ, ਇਸ ਬੱਚੀ ਨੇ ਇਸ ਪ੍ਰਤੀਯੋਗਤਾ ਦੇ ਵਿੱਚ ਪਹਿਲਾ ਸਥਾਨ ਹਾਸਲ ਕਰਕੇ ਪੂਰੇ ਸਿੱਖ ਭਾਈਚਾਰੇ ਦਾ, ਭਾਰਤੀ ਭਾਈਚਾਰੇ ਦਾ ਦੁਨੀਆ ਭਰ ਦੇ ਵਿੱਚ ਨਾਂ ਰੁਸ਼ਨਾਇਆ ਆ। ਇਸ ਕਾਰਜ ਦੇ ਲਈ ਜਿੱਥੇ ਉਹਨਾਂ ਨੂੰ Italy ਸਰਕਾਰ ਵੱਲੋਂ ਉਚੇਚੇ ਤੌਰ ਤੇ ਸਨਮਾਨਿਤ ਕੀਤਾ ਜਾ ਰਿਹਾ ਹੈ ਜਲਦ ਹੀ, ਤੇ ਉਸ ਦੇ ਨਾਲ ਹੀ ਗੁਰਦੁਆਰਾ ਸਾਹਿਬ, ਗੁਰਦੁਆਰਾ ਕਲਗੀਧਰ ਸਾਹਿਬ ਤੋਰੇ ਦੀ ਪਿਚਨਾਰ ਦੀ ਕ੍ਰਿਮੋਨਾ ਵੱਲੋਂ ਵੀ ਇਸ ਧੀ ਰਾਣੀ ਦਾ, ਖਾਲਸੇ ਦੀ ਧੀ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਹ ਬੱਚੀ ਸਿਮਰਤ ਕੌਰ, ਜਿਸ ਨੂੰ ਕਿ ਭਾਈ ਸਾਹਿਬ ਭਾਈ ਪਲਵਿੰਦਰ ਸਿੰਘ ਉਹਨਾਂ ਦੇ ਪਿਤਾ ਨੇ, ਬਹੁਤ ਹੀ ਵਧੀਆ ਪਰਿਵਾਰ ਨੇ ਸੰਸਕਾਰ ਦੇ ਕੇ ਬਚਪਨ ਤੋਂ ਹੀ ਖੰਡੇ ਬਾਟੇ ਦੀ ਪੌਲ ਛਕਾ ਕੇ ਸਿੱਖੀ ਦੇ ਨਾਲ ਜੋੜ ਦਿੱਤਾ, ਤੇ ਅੱਜ ਇਹ ਧੀ ਰਾਣੀ ਖਾਲਸੇ ਦੀ ਚੜ੍ਹਦੀ ਕਲਾ ਲਈ, ਸਿੱਖੀ ਦੀ ਚੜ੍ਹਦੀ ਕਲਾ ਦੇ ਲਈ ਕਾਰਜ ਕਰ ਰਹੀ ਹੈ। ਇਹ ਧੀ ਰਾਣੀ ਜਿਹੜੀ ਕਿ ਬਹੁਤ ਪੱਖੀ ਸ਼ਖਸੀਅਤ ਹੈ, ਸਿੱਖ ਮਾਰਸ਼ਲ ਆਰਟ ਗੱਤਕਾ ਕਲਾ ਦੇ ਵਿੱਚ ਵੀ ਨਪੁੰਨ ਆ ਤੇ ਨਾਲ ਦੀ ਨਾਲ ਹੀ ਇਲਾਹੀ ਬਾਣੀ ਦਾ ਕੀਰਤਨ ਕਰਨ ਦੇ ਵਿੱਚ ਵੀ ਬਹੁਤ ਹੀ ਵਧੀਆ ਨਿਪੁੰਨ ਹੈ, ਬਹੁਤ ਜ਼ਿਆਦਾ। ਜਦੋਂ ਇਹ ਧੀ ਰਾਣੀ ਇਲਾਹੀ ਬਾਣੀ ਦਾ ਕੀਰਤਨ ਕਰਦੀ ਹੈ ਤੇ ਸੰਗਤਾਂ ਨੂੰ ਇਸ ਤਰ੍ਹਾਂ ਗੁਰੂ ਚਰਨ ਨਾਲ ਜੋੜ ਦਿੰਦੀ ਹੈ ਕਿ ਕੋਈ ਵੀ ਪ੍ਰਾਣੀ ਉੱਠਣ ਦਾ ਨਾਂ ਨਹੀਂ ਲੈਂਦਾ। ਤੇ ਇਲਾਕੇ ਭਰ ਦੇ ਵਿੱਚ ਜਿਹੜੇ ਨਗਰ ਕੀਰਤਨ ਹੁੰਦੇ ਆ, ਉਹਨਾਂ ਵਿੱਚ ਜਾ ਕੇ ਇਹ ਧੀ ਰਾਣੀ ਸਿੱਖ ਮਾਰਸ਼ਲ ਆਰਟ ਗੱਤਕਾ ਕਲਾ ਦੇ ਜੌਹਰ ਦਿਖਾਉਂਦੀ ਹੈ ਆਪਣੇ। ਆਓ ਤੁਹਾਨੂੰ ਮਿਲਾਉਂਦੇ ਹਾਂ ਹਰਸਿਮਰਤ ਕੌਰ ਦੇ ਨਾਲ, ਤੇ ਨਾਲ ਹੀ ਨਾਲ ਉਸ ਵੱਲੋਂ ਨਿਭਾਈ ਜਾ ਰਹੀ ਗੱਤਕਾ ਕਲਾ ਤੇ ਕੀਰਤਨ ਦੀ ਸੇਵਾ ਵੀ ਇੱਕ ਝਲਕ ਦਿਖਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਉਦੀ ਕ੍ਰਿਮੋਨੇ 'ਚ ਕੋਰਸ ਕਰਦੀ ਹਾਂ ਗ੍ਰਾਫਿਕ ਐਂਡ ਕਮਿਊਨੀਕੇਸ਼ਨ 'ਚ। ਮੈਂ ਸਾਰੀ Italy 'ਚ ਪਹਿਲਾ ਸਥਾਨ ਪ੍ਰਾਪਤ ਕੀਤਾ। ਲੂਈਜੀ ਇਨਾਵਦੀ ਦੇ ਰਾਸ਼ਟਰਪਤੀ ਨੂੰ ਲੇਖ ਲਿਖਿਆ। ਧੰਨ ਧੰਨ ਸ਼੍ਰੀ Guru Granth Sahib Ji ਅਤੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਮਾਤਾ ਸਾਹਿਬ ਦੇਵਾ ਕੌਰ ਜੀ ਦੀ ਕਿਰਪਾ ਦੇ ਨਾਲ ਮੈਨੂੰ ਮਾਣ ਮਿਲਿਆ। ਮੈਂ ਗੁਰਦੁਆਰਾ ਸ਼੍ਰੀ ਗੁਰੂ ਕਲਗੀਧਰ ਸਾਹਿਬ ਬਤੌਰ ਦੀ ਪਿਚਨਾਰ ਦੀ ਕ੍ਰਮੋਨਾ ਵਿਖੇ ਕੀਰਤਨ ਦੀ ਸੇਵਾ ਕਰਦੀ ਅਤੇ ਗੱਤਕਾ ਦੇ ਵਿਦਿਆਰਥੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਮਰਾਮੈਨ ਅਜੇ ਦੇ ਨਾਲ ਦਲਵੀਰ ਸਿੰਘ ਕੈਤਕਰੀਹਾ, Italy.